ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਰਾਏ ਧਨ ਅਤੇ ਪਰਾਈ ਇਸਤਰੀ ਉੱਤੇ ਹੱਕ ਜਤਾਉਣ ਨੂੰ ਵੱਡਾ ਅਪਰਾਧ ਸਮਝਿਆ ਗਿਆ ਹੈ। ਛਲ ਕਪਟ ਨਾਲ ਪਰਾਏ ਮਾਲ ਨੂੰ ਹਥਿਆਉਣ ਵਾਲਿਆਂ ਦੀ ਗੁਰਬਾਣੀ ਨੇ ਨਿੰਦਾ ਕੀਤੀ ਹੈ। ਦੁਰਾਚਾਰੀ ਮਨੁੱਖ ਪਰਾਈਆਂ ਵਸਤੂਆਂ ਖੋਹ-ਖੋਹ ਕੇ ਇਕੱਠੀਆਂ ਕਰਦਾ ਹੈ, ਜਿਸ ਦਾ ਫਲ ਉਸ ਨੂੰ ਮਰਨ ਉਪਰੰਤ ਭੁਗਤਣਾ ਪੈਂਦਾ ਹੈ। ਖੁਸ ਖੁਸ ਲੈਂਦਾ ਵਸਤ ਪਰਾਈ, ਵੇਖੇ ਸੁਣੇ ਤੇਰੀ ਨਾਲ ਖੁਦਾਈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ 1362 ਉੱਤੇ ਫੁੰਨੇ ਮਹੱਲੇ ਪੰਜਵੇਂ ਦੇ ਅੱਠਵੇਂ ਬੰਦ ਵਿੱਚ ਵੀ ਇਸ ਦਾ ਜ਼ਿਕਰ ਕੀਤਾ ਗਿਆ ਹੈ। ਪਰਤਰੀ ਰਾਵਣ ਜਾਏ ਸੇਈ ਤਾਂ ਲਾਜੀਏ। ਇਸ ਬੰਦ ਵਿੱਚ ਗੁਰੂ ਅਰਜਨ ਦੇਵ ਜੀ ਸਮਝਾ ਰਹੇ ਹਨ ਕਿ ਜਿਹੜੇ ਮਨੁੱਖ ਪਰਤਰੀ ਮਤਲਬ ਪਰਾਈ ਇਸਤਰੀ ਦਾ ਸੰਗ ਕਰਦੇ ਹਨ, ਸੇਈ ਤਾਂ ਲਾਜੀਏ, ਉਹ ਪ੍ਰਭੂ ਦੀ ਹਜ਼ੂਰੀ ਵਿੱਚ ਸ਼ਰਮਸ਼ਾਰ ਹੁੰਦੇ ਹਨ। ਨਿਤ ਪ੍ਰਤ ਹਿਰੇ ਪਰ ਦਰਬ ਛਿਦਰ ਕਤ ਟਾਕੀਏ। ਜਿਹੜੇ ਮਨੁੱਖ ਨਿਤ ਪ੍ਰਤ ਭਾਵ ਹਮੇਸ਼ਾ ਪਰਾਇਆ ਧਨ ਹਿਰੇ ਮਤਲਬ ਚੋਰੀ ਕਰਦੇ ਹਨ, ਉਹਨਾਂ ਦੇ ਛਿੱਦਰ ਢਕੇ ਨਹੀਂ ਜਾਂਦੇ, ਭਾਵ ਉਹਨਾਂ ਦੇ ਕੀਤੇ ਕੁਕਰਮ ਲੁਕੇ ਨਹੀਂ ਰਹਿੰਦੇ। ਗੁਰੂ ਅਰਜਨ ਪਾਤਸ਼ਾਹ ਜੀ ਫਰਮਾਉਂਦੇ ਹਨ, ਪਰ ਤਨ ਪਰ ਨਾਰੀ ਰਤ ਨਿੰਦਾ ਬਿਖਾਈ ਦੁਖ ਪਾਏ। ਪਰਾਇਆ ਧਨ, ਪਰਾਈ ਨਾਰੀ ਅਤੇ ਪਰਾਈ ਨਿੰਦਾ ਵਿੱਚ ਗਲਤਾਨ ਭਾਵ ਫਸੇ ਮਨੁੱਖ ਹਮੇਸ਼ਾ ਦੁੱਖ ਹੀ ਪਾਉਂਦੇ ਹਨ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ। ਮਹਾਰਾਜ ਫਰਮਾਉਂਦੇ ਹਨ ਕਿ ਪਰਮਾਤਮਾ ਦੇ ਗੁਣ ਗਾਣ ਅਤੇ ਉਸ ਨੂੰ ਯਾਦ ਕਰਨ ਦੇ ਨਾਲ ਮਨੁੱਖ ਦਾ ਜੀਵਨ ਪਵਿੱਤਰ ਹੋ ਜਾਂਦਾ ਹੈ ਅਤੇ ਸਗਲ ਕੁਲ ਤਾਰਈ, ਉਹ ਆਪਣੇ ਨਾਲ ਆਪਣੀਆਂ ਕੁਲਾਂ ਨੂੰ ਵੀ ਤਾਰ ਲੈਂਦਾ ਹੈ। ਹਰ ਹਾਂ ਸੁਨਤੇ ਪਏ ਪੁਨੀਤ ਪਾਰ ਬ੍ਰਹਮ ਵਿਚਾਰਈ। ਪਰਮਾਤਮਾ ਦੀ ਸਿਫਤ ਸਲਾਹ ਸੁਣਨ ਅਤੇ ਵਿਚਾਰ ਕਰਨ ਦੇ ਨਾਲ ਉਹਨਾਂ ਦਾ ਜੀਵਨ ਪੁਨੀਤ ਪਵਿੱਤਰ ਹੋ ਜਾਂਦਾ ਹੈ। ਕਹਿਣ ਦਾ ਭਾਵ ਇਹ ਹੈ ਕਿ ਪਰਾਇਆ ਧਨ ਅਤੇ ਪਰਾਇਆ ਧਨ ਆਦਿ ਵਿਕਾਰ ਮਨੁੱਖ ਨੂੰ ਸ਼ਰਮਸ਼ਾਰ ਕਰਦੇ ਹਨ। ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ, ਉਸ ਦਾ ਆਪਣਾ ਜੀਵਨ ਤਾਂ ਪਵਿੱਤਰ ਹੋ ਹੀ ਜਾਂਦਾ ਹੈ, ਨਾਲ ਉਹ ਆਪਣੇ ਸਕੇ ਸੰਬੰਧੀਆਂ ਨੂੰ ਵੀ ਵਿਕਾਰਾਂ ਤੋਂ ਬਚਾ ਲੈਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।